ਪਛਤਾਉਣਾ ਨਹੀਂ। ਸਕੂਲ 'ਚ ਹਰ ਕਲਾਸ 'ਚ ਪਹਿਲੇ ਨੰਬਰ 'ਤੇ ਆਉਣ ਵਾਲੇ ਢਲਦੀ ਉਮਰ 'ਚ ਜਾ ਕੇ ਕਈ ਸਾਡੇ ਨਾਲੋਂ ਬਹੁਤ ਪਛੜ ਗਏ। ਕਈ ਸਾਡੇ ਤੋਂ ਪਿੱਛੇ ਰਹਿਣ ਵਾਲੇ ਅੱਜ ਸਾਡੇ ਤੋਂ ਅੱਗੇ ਨਿਕਲ ਗਏ। ਜ਼ਰੂਰੀ ਤਾਂ ਨਹੀਂ ਨਾ ਖੁਸ਼ੀ ਇੱਥੇ ਹੀ ਅਟਕੀ ਹੋਈ ਹੈ। ਕਈ ਤੁਹਾਡੇ ਦੇਖਦੇ-ਦੇਖਦੇ ਹੀ ਤੁਹਾਡੇ ਤੋਂ ਪਿੱਛੇ ਵੀ ਰਹਿ ਸਕਦੇ ਤੇ ਕੋਈ ਅੱਗੇ ਲੰਘ ਜਾਣਗੇ। ਕੋਈ 1 ਲੱਖ ਨਾਲ ਰਹਿ ਕੇ ਵੀ ਖੁਸ਼ ਹੋ ਸਕਦਾ ਤੇ ਕੋਈ 10 ਲੱਖ ਨਾਲ। ਤੁਸੀਂ ਘੱਟ ਪੈਸੇ ਨਾਲ ਕਿਵੇਂ ਖੁਸ਼ ਰਹਿ ਸਕਦੇ ਹੋ, ਇਹੀ ਸਮਝ ਆਉਣੀ ਜ਼ਰੂਰੀ ਹੈ। ਬੰਦਾ ਆਪਣੇ ਬਣਾਏ ਹੋਏ ਜਾਲ 'ਚ ਆਪਣੀ ਸੋਚ ਅਨੁਸਾਰ ਆਪਣੇ ਆਪ ਨੂੰ ਦੁਨੀਆ ਦਾ ਬਾਦਸ਼ਾਹ ਸਮਝਦਾ। ਇਹੀ ਸੋਚ-ਸੋਚ ਉਹ ਇੱਕ ਦਿਨ ਦੁਨੀਆ ਤੋਂ ਅਲਵਿਦਾ ਹੋ ਜਾਂਦਾ ਹੈ। ਸਿਰਫ਼ ਆਪਣੇ 'ਤੇ ਫੋਕਸ ਰੱਖੋ, ਕਦੇ ਵੀ ਦੂਜਿਆਂ ਦੇ ਪੁਆਇੰਟ ਆਫ਼ ਵਿਊ ਤੋਂ ਨਾ ਸੋਚੋ।